ਦੇ ਦਿਓ ਜੀ, ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਮੇਰਾ ਤਾਂ ਬਰਬਾਦ ਹੋ ਗਿਆ ਵਾ ਜੀ। ਮੇਰਾ ਇੱਕੋ ਬੱਚਾ ਤਾ ਜੀ, ਉਹ ਲੈ ਗਿਆ ਉਹਨੂੰ ਭਾਰਤ ਮਾਤਾ ਲੈ ਕੇ। ਚਲੋ ਜੀ, ਸਾਨੂੰ ਬਰਬਾਦ ਕਰ ਗਏ। ਅਸੀਂ ਇਹ ਸੋਚਦੇ ਵੀ ਦੁਬਾਰਾ ਇਹ ਕਿਸੇ ਨਾਲ ਕਿਸੇ ਦੇ ਮਾਂ ਦਾ ਸੁਹਾਗ ਨਾ ਉਜੜੇ। ਇਹ ਮੇਰੀ ਬੇਨਤੀ ਹੈ ਤੁਹਾਡੇ ਮੀਡੀਆ ਵਾਲਿਆਂ ਦੇ ਸਾਹਮਣੇ। ਹਾਂ ਜੀ। ਸਿੰਘ ਦਾ।
ਹਾਂਜੀ।
ਵੀ ਜਦ 14 ਅਗਸਤ ਨੂੰ ਉਹਨਾਂ ਬਦਲੀ ਹੋਣਾ ਥਾ, 6 ਮਹੀਨੇ ਤੱਕ ਕਿਉਂ ਨਹੀਂ ਬਦਲੀ ਕੀਤਾ?
ਹਾਂਜੀ।
ਮੇਰੀ ਇਹ ਮੀਡੀਆ ਵਾਲਿਆਂ ਤੇ ਬੇਨਤੀ ਹੈ ਇਹ।
ਜੀ, ਇਹ 2019 ਦਾ ਭਰਤੀ ਹੈ। ਉਹ 8 ਕਵਲਰੀ ਨਾਲ ਸੰਬੰਧ ਰੱਖਦਾ ਆ। ਤੇ 8 ਕਵਲਰੀ ਤੋਂ ਬਾਅਦ ਇਹ ਪੋਸਟਿੰਗ ਆਊਟ ਸੀ ਇਹ ਡੋਡਾ ਡਿਸਟ੍ਰਿਕਟ ਦੇ ਵਿੱਚ।
ਹਾਂਜੀ।
ਤੇ ਉੱਥੇ 4 RR ਹੈ। ਉੱਥੇ ਸਾਨੂੰ ਅੱਜ ਦੁਪਹਿਰ ਤੋਂ ਬਾਅਦ ਇੱਕ ਖਬਰ ਮਿਲੀ ਹੈ ਵੀ ਇੱਦਾਂ ਕਰਕੇ ਵੀ ਉਹ ਅੱਜ ਇਸ ਦੁਨੀਆ ਤੇ ਨਹੀਂ ਰਿਹਾ ਆ। 28 ਫਰਵਰੀ ਔਰ ਪਹਿਲੀ ਦਾ ਮਾਰਚ ਦਾ ਵਿਆਹ ਸੀ।
ਅੱਛਾ, ਕੋਈ ਹੋਰ ਬ੍ਰਦਰ ਸਿਸਟਰ ਵੀ ਹੈਗਾ?
ਹੋਰ ਬ੍ਰਦਰ ਸਿਸਟਰ ਕੋਈ ਨਹੀਂ ਆ, ਮਾਮਾ ਮਾਮੀ ਆ ਤੇ ਮੇਰੇ ਤੇ ਬਸ ਇੱਕ ਲੜਕਾ ਸੀ।
ਅੱਛਾ।
ਹਾਂਜੀ, ਇਹ ਵੀ ਫਾਦਰ ਵੀ SM retire ਹੋਏ ਨੇ, ਦੂਜੇ ਤਾਇਆ ਜੀ ਵੀ, ਉਹ ਵੀ ਸੂਬੇਦਾਰ ਰਿਟਾਇਰ ਹੋਏ ਆ।
ਅਗਰ ਤੁਸੀਂ ਆਪਣੇ ਆਪ ਨੂੰ ਅੱਛੇ ਮੀਡੀਆ ਵਾਲੇ ਸਮਝਦੇ ਹੋ ਨਾ, ਵਧੀਆ ਮੀਡੀਆ ਵਾਲੇ, ਤਾਂ ਇਹ ਗੱਲ ਤਾਂ ਕਿ ਕੱਲ੍ਹ ਨੂੰ ਕਿਸੇ ਦਾ ਦੂਸਰੇ ਦਾ, ਕਿਸੇ ਦਾ ਬੱਚਾ ਜਾਂ ਕੋਈ ਹੋਰ ਬੇਘਰ। ਕਵੈਲਰੀ ਹੈ, ਆਰਮਡ ਕੋਰ ਆਰਮਡ ਦੀ 8 ਕਵੈਲਰੀ ਹੈ।
ਆਰਮਡ ਦੀ।
ਹਾਂਜੀ।
ਇਹ ਫਸਟ ਆਰਮਡ ਬ੍ਰਿਗੇਡ ਦੇ ਅੰਡਰ ਯੂਨਿਟ ਹੈ।
ਅੱਛਾ ਜੀ।
ਠੀਕ ਹੈ ਜੀ। ਤੇ ਅਗਰ ਉਹਦੇ CO ਨੂੰ ਚਾਹੀਦਾ ਵੀ ਉਹਦਾ ਪੋਸਟਿੰਗ ਆਰਡਰ ਹੈ ਤਾਂ ਮੈਂ ਉਹ ਵੀ ਦੱਸ ਦੂੰਗਾ, ਉਹਦੀ ਯੂਨਿਟ 'ਚ ਵੀ ਪੋਸਟਿੰਗ ਆਰਡਰ ਪਿਆ ਹੈ।
ਅੱਛਾ, ਤੇ
ਮੈਨੂੰ 4 ਵਜੇ ਮੇਰੇ ਕੋਲ ਕਾਲ ਆਇਆ, ਮੇਰਾ ਇੱਕ ਸੀਨੀਅਰ ਸੂਬੇਦਾਰ ਹੈ ਉੱਥੇ ਜੀ।
ਹਾਂਜੀ।
ਉਹਨਾਂ ਮੇਰੇ ਬੱਚੇ ਦੇ ਨਾਲ ਹੀ ਸ਼ੁਰੂ ਤੇ ਹੀ, ਜਦੋਂ 2-4 ਸਾਲ ਦਾ ਤਾ, ਜਦੋਂ ਪੈਦਾ ਹੀ ਹੋਇਆ ਉਦੋਂ ਤੋਂ ਹੀ ਜਾਣਦਾ ਤਾ ਜੀ।
ਹਾਂਜੀ।
ਉਹਨਾਂ ਬੱਚੇ ਨੂੰ ਪਹਿਚਾਣਿਆ, ਉਹ ਵੀ ਉਸੇ RR ਚ ਤਾ ਜੀ। ਉਹਨੂੰ ਦੱਸਿਆ ਵੀ ਭਾਈ ਏਦਾਂ ਦਾ ਤੁਸੀਂ ਜੋ ਬੱਚੇ ਬੰਦੇ ਬਚੇ ਆ ਹੋਰ ਜਾਂ ਫੌਜੀ ਨਹੀਂ ਹੈ, ਜਿਨ੍ਹਾਂ ਜ਼ਿਆਦਾ ਸੱਟਾਂ ਲੱਗੀਆਂ ਉਹਨਾਂ ਨੂੰ ਦੇਖੋ।
ਹਾਂਜੀ।
ਉਹਨਾਂ ਨੇ ਪਹਿਲਾਂ ਹੀ ਮੇਰੇ ਬੇਟੇ ਨੇ ਦੇਖਿਆ, ਉਹ ਕਹਿੰਦੇ ਵੀ ਉਹ ਸ਼ਹੀਦ ਹੋ ਗਿਆ।
ਅੱਛਾ, ਕਿੰਨੇ ਬ੍ਰਦਰ ਸਿਸਟਰ ਸੀਗਾ?
ਕੱਲਾ ਹੀ ਕੱਲਾ ਜੀ। ਉਹਦੇ 28 ਫਰਵਰੀ ਨੂੰ ਵਿਆਹ ਆਈ ਉਹਦਾ। ਦੇਖੋ ਮੈਂ ਕਿੱਦਾਂ ਸਮਾਨ ਦਾ ਭਰਿਆ ਵਾ, ਸਾਰਾ ਲਿਆ ਕੇ ਰੱਖਿਆ ਵਾ। ਅੱਜ ਸਾਡੀ ਲਾਸਟ ਸ਼ਾਪਿੰਗ ਤੀ ਜਦੋਂ ਅਸੀਂ ਜਾਣਾ ਤਾ ਜੀ।
ਅੱਛਾ, ਲਾਸਟ ਵਾਰ ਗੱਲ ਕਦੋਂ ਹੋਈ ਸੀ ਬੇਟੇ ਨਾਲ?
ਲਾਸਟ ਗੱਲ ਮੇਰੇ ਨਾਲ ਪਰਸੋਂ ਦੀ ਗੱਲ ਹੋਈ। ਉਹ ਕਹਿੰਦਾ, "ਡੈਡੀ ਵੀ ਮੈਂ ਆਪਰੇਸ਼ਨ 'ਚ ਆ," ਕਹਿੰਦਾ, "ਮੈਂ ਆ ਕੇ ਤੁਹਾਡੇ ਨਾਲ ਬਾਅਦ ਚੋਂ ਗੱਲ ਕਰੂੰਗਾ।" 72 ਘੰਟੇ ਦੇ ਆਪਰੇਸ਼ਨ 'ਚ ਗਿਆ ਵਾ ਤਾਂ।
ਠੀਕ ਆ।
ਉਹ ਉਸ ਏਰੀਆ ਬਾਰੇ ਮੈਂ ਦੱਸ ਸਕਦਾ ਕਿੱਥੇ ਆਪਰੇਸ਼ਨ ਤਾ ਜੀ, ਕਿਉਂਕਿ ਹਾਂ ਜੀ ਤਾਂ, ਲੇਕਿਨ ਮੇਰੀ ਇੱਕ ਇਹ ਹੱਥ ਬੰਨ੍ਹ ਕੇ ਬੇਨਤੀ ਆਈ ਤਾਂ ਕਿ ਕੱਲ੍ਹ ਨੂੰ ਕਿਸੇ ਮਾਂ ਦਾ ਬੱਚਾ ਹੋਰ ਸ਼ਹੀਦ ਨਾ ਹੋਵੇ, ਜਿਨ੍ਹਾਂ ਦੀ ਪੋਸਟਿੰਗ ਆਰਡਰ ਟਾਈਮ ਨਾਲ ਨਿਕਲ ਗਈ ਹੈ। ਅਗਰ ਕਿਸੇ ਮੀਡੀਆ ਵਾਲੇ 'ਚ ਜਾਂ ਕਿਸੇ ਅਫਸਰ 'ਚ ਦਮ ਹੈ ਤਾਂ ਉਹ ਉਹਨਾਂ ਨੂੰ ਪੁੱਛੋ ਵੀ ਕਿਉਂ ਨਹੀਂ ਤੁਸੀਂ ਅੱਜ 6 ਮਹੀਨੇ ਬੱਚਾ ਕਿਉਂ ਤੁਸੀਂ ਰੋਕਿਆ ਹੈ?
ਠੀਕ ਹੈ।
ਹਾਂ।